ਅੰਤ ਨਾ ਸਿਫਤ ਕਹਿ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਤ ਨਾ ਵੇਖਾ ਸੋਹਣਾ ਅੰਤ।
ਅੱਜ ਫੇਰ ਤੁਹਾਡੇ ਨਾਲ ਇਤਵਾਰ ਦਾ ਦਿਨ ਹੈ, ਤੁਹਾਨੂੰ ਸ਼ਹੀਦਾਂ ਸਾਹਿਬ ਦੇ ਦਰਸ਼ਨ ਕਰਾਉਣ ਵਾਸਤੇ ਲੈ ਆਏ ਹਾਂ।
ਅੰਤ ਨਾ ਜਾਪੈ ਕੀਤਾ ਆਕਾਰ। ਅੰਤ ਕਾਲ ਤੇ ਬਲਲਾਏ। ਇਹੋ ਅੰਤ ਨਾ ਜਾਣੈ ਕੋਏ।
ਤੁਸੀਂ ਦਰਸ਼ਨ ਕਰਨੇ ਨੇ ਸ਼ਹੀਦਾਂ ਸਾਹਿਬ ਜੀ, ਜਿੱਥੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ, ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਵੱਡਾ ਸਾਹਿਬ ਉੱਚਾ ਨਾਉ। ਏਵਡ ਉੱਚਾ ਹੋਣਾ ਕੋਏ। ਜੇਵਡ ਆਪ ਜਾਣੇ ਆਪ ਆਪ। ਬਹੁਤਾ ਦੋਸ਼ ਕਿਆ ਨਾ ਜਾਏ।
ਉਸ ਦਰਬਾਰ ਵਿੱਚ ਤੁਹਾਨੂੰ ਲੈ ਕੇ ਆਏ ਹਾਂ ਸ਼ਹੀਦਾਂ ਸਾਹਿਬ ਵਿਖੇ, ਜਿੱਥੇ ਅਟੁੱਟ ਲੋਕ ਸੇਵਾ ਸਿਮਰਨ ਨਾਲ ਸੇਵਾ ਵੀ ਕਰਦੇ ਹਨ ਤਾਂ ਸਿਮਰਨ ਵੀ ਅਕਾਲ ਪੁਰਖ ਦਾ ਕਰਦੇ ਹਨ।
ਜਿਤਨ ਮੰਗੈ ਸੋ ਦਰਬਾਰ। ਜਿਤੀ ਕਵਤ ਕੈ ਵਿਕਾਰ। ਮੂਰਖ ਕਾਈ ਕਾਏ।
ਤੁਸੀਂ ਦੇਖ ਸਕਦੇ ਹੋ ਬੀਬੀਆਂ ਸੇਵਾ ਕਰਦੀਆਂ ਹੋਈਆਂ।
ਏ ਦਾਤਰੀ ਦਾਤਾਰ। ਹੋਰ ਆਖ ਨ ਸਕੈ ਕੋਈ।
ਲਗਾਤਾਰ ਤਸਵੀਰਾਂ ਤੁਹਾਨੂੰ ਆਪਾਂ Kisan majdur sachTV ਤੋਂ ਦਿਖਾਲਦੇ ਹਾਂ।
ਉਹ ਜਾਣੇ ਜੇਤਿਆ ਮੋਹ ਗਾਣੇ।
ਹਮੇਸ਼ਾ ਬਣੇ ਰਹੋ ਤੁਸੀਂ Kisan majdur sachTV ਦੇ ਨਾਲ।
ਆਖੈ ਸਿਫਤ ਸੁਣੀ ਕੇ।
ਜੋ ਚਾਹ ਦੀ ਸੇਵਾ ਵੀ ਲੱਗੀ ਹੈ, ਹਰ ਤਰ੍ਹਾਂ ਦੇ ਲੰਗਰ ਤੁਹਾਨੂੰ ਇੱਥੋਂ ਵੇਖਣ ਨੂੰ ਮਿਲਣਗੇ।
ਪਾਤਸ਼ਾਹੀ ਪਾਤਸ਼ਾਹ ਮੁੱਲ ਵਾਵਾ।
ਭਾਰੀ ਲੰਗਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ।
ਮੁੱਲ ਆਵੈ ਮੁੱਲ ਲੈ ਜਾਏ। ਅਮੁੱਲ ਧਰਮ ਅਮੁੱਲ ਦੀਵਾਨ।
ਇੱਥੇ ਗੁਰੂ ਦੇ ਘਰ ਕਿਸੇ ਵੀ ਗੱਲ ਦੀ ਤੋਟ ਨਹੀਂ।
ਮੁੱਲ ਬਖਸ਼ੀਸ ਅਮੁੱਲ ਨਿਦਾਨ।
ਤੁਹਾਨੂੰ ਅੱਗੇ ਜਾ ਕੇ ਵੀ ਆਪਾਂ ਦਿਖਾਵਾਂਗੇ ਸੰਗਤ ਵੀ, ਉੱਥੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਸੰਗਤ ਦੇ।
ਅਮੁੱਲ ਅਮੁੱਲ ਆਖਿਆ ਨਾ ਜਾਏ। ਆਖੈ ਵੇਦ ਪਾਠ ਪੁਰਾਣ।
ਲਗਾਤਾਰ ਬਣੇ ਰਹੋ ਤੁਸੀਂ Kisan majdur sachTV ਦੇ ਨਾਲ, ਤੁਹਾਡੇ ਨਾਲ ਹਮੇਸ਼ਾ ਲਾਈਵ ਰਹਿੰਦੇ ਹਾਂ।
ਆਖੈ ਪਰਮੇ ਆਖੈ ਇੰਦਰ। ਆਖੈ ਈਸ਼ਰ ਆਖੈ ਸਿੱਧ। ਆਖੈ ਦਾਨਵ ਆਖੈ ਦੇਵ।
ਗੁਰੂ ਸਾਹਿਬ ਜੀ ਦੇ ਦਰਸ਼ਨ ਹਰ ਇਤਵਾਰ ਦੇ ਇਤਵਾਰ ਤੁਹਾਨੂੰ ਕਰਵਾਉਂਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੇ, DHAN DHAN BABA DEEP SINGH ਜੀ ਦੇ ਦਰਬਾਰ ਦੇ ਲੱਖਾਂ ਕਰੋੜਾਂ ਸੰਗਤਾਂ ਜਿੱਥੇ ਨਤਮਸਤਕ ਹੋਣ ਆਉਂਦੀਆਂ ਨੇ, ਉੱਥੇ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਹਨ।
ਕੀਤੇ ਆਖੈ ਆਖਰ ਪਾਏ। ਕੀਤੇ ਕੀਤੇ ਹੋ ਕਰੇ। ਜਿਹੜਾ ਬਾਬਾ ਜਿਹੜਾ ਹੋਏ। ਆਖੈ ਗੋਬਿੰਦ ਦਾਸ।
ਅਟੁੱਟ ਸੇਵਾ, ਬੀਬੀਆਂ ਸੇਵਾ ਸਿਮਰਨ ਨਾਲ ਕਰਦੀਆਂ ਹਨ।
ਸੋ ਦਰ ਕੇ ਸੋ ਘਰ ਕੇ ਵਾਜੇ ਨਾਨਕ
ਅਟੁੱਟ ਲੰਗਰ
ਜਿਤੇ ਆਪਣੀ ਸੋ ਖੇਲਣ।
ਜੋ ਇੱਥੇ ਚੱਲਦੇ ਹਨ ਸੰਗਤ ਵਾਸਤੇ, ਦੂਰੋਂ ਦੂਰੋਂ ਸੰਗਤਾਂ ਆਣ ਕੇ ਆਪਣੀਆਂ ਆਸਾਂ ਮੁਰਾਦਾਂ ਜੋ ਹੈ ਉਹ ਪੂਰੀਆਂ ਕਰਦੀਆਂ ਹਨ।
ਗਾਵਾ ਜਮਾ ਮੋਹ ਪਾਣੀ ਕਾ ਸੰਤਰ। ਗਾਵਾ ਈਸ਼ਰ ਹੁਸਨ ਜਾਣੈ। ਗਾਵਾ ਈਸ਼ਰ ਬਰਮਾ ਦੇਵੀ।
ਲਗਾਤਾਰ ਤੁਹਾਡੇ ਨਾਲ ਆਪਾਂ ਬਣਦੇ ਹਾਂ।
ਗਾਵਾ ਇੰਦਰ ਜਾਸਨ ਬੈਠੇ।
ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਇਹ ਚੈਨਲ ਧਾਰਮਿਕ ਚੈਨਲ ਹੈ।
ਗਾਵਾ ਤਿਲ ਸਮਾਧੀ ਜੰਤਰ। ਗਾਵਣ ਸਤੀ ਸਤੀ ਸੰਤੋਖੀ। ਗਾਵਣ ਪੜਤ ਪੜਨ ਰਖੀ ਕਰ। ਗਾਵਾ ਮੋਹਨੀਆ ਮਨਮੋਹਨ।
ਇਸ ਚੈਨਲ ਦੇ ਉੱਤੇ ਤੁਹਾਨੂੰ ਗੁਰਦੁਆਰਿਆਂ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ ਅਤੇ ਜੋ ਕਿਸਾਨਾਂ ਮਜ਼ਦੂਰਾਂ ਤੇ
ਗਾਵਣ ਰਤਨੋ ਪਾਏ ਤੇਰੇ। ਗਾਵਾ ਜੋਤ ਮਾ ਬਰਪੂਰਾ। ਗਾਵਾ ਤੇਈ ਦੁਨੁ ਗਾਵੈ
ਗੌਰਮੈਂਟ ਕੇਅਰ ਕਰਦੀ ਹੈ ਉਹ ਵੀ ਤੁਹਾਨੂੰ ਆਪਾਂ ਲਗਾਤਾਰ ਦਿਖਾਲਦੇ ਹਾਂ।
ਹੋਰ ਕਤੇ ਗਾਵਨ ਤੇ ਵਚਨ ਨਾ ਆਵਣ।
ਸੰਗਤ ਰੋਡ ਦੇ ਉੱਤੇ ਬੈਠੀ ਨਜ਼ਰ ਆ ਰਹੀ ਹੈ ਤੁਹਾਨੂੰ।
ਸੋਈ ਸੋਈ ਸਦਾ ਸਚ ਸਾਹਿਬ।
ਇੰਨੀ ਹੀ ਆਸ, ਇੰਨੀ ਵੱਡੀ ਆਸ ਗੁਰੂ ਸਾਹਿਬ ਜੀ ਦੇ ਉੱਤੇ ਨੇ, ਬਾਬਾ ਦੀਪ ਸਿੰਘ ਜੀ ਦੇ ਉੱਤੇ, ਜੋ ਇੱਥੇ ਬਾਣੀ ਸਿਮਰਨ ਕਰਕੇ ਪੜ੍ਹ ਕੇ ਅਰਦਾਸਾਂ ਕਰਵਾਉਂਦੇ ਹਨ ਗੁਰੂ ਦੇ ਚਰਨਾਂ ਵਿੱਚ, ਤੇ ਉਹਨਾਂ ਦੀਆਂ ਜੋ ਆਸਾਂ ਮੁਰਾਦਾਂ ਆਪਣੇ ਦਿਲ 'ਚ ਧਾਰ ਕੇ ਆਉਂਦੇ ਹਨ ਉਹ ਪੂਰੀਆਂ ਵੀ ਹੁੰਦੀਆਂ ਨੇ।
ਹੈ ਵੀ ਜੋਗੀ ਦਾ ਨ ਜਾਤੀ। ਰਤਨ ਰੰਗੀ ਭਾਤੀ ਕਰ ਕਰ ਬੇਨਤੀ। ਕਰ ਕਰ ਵੇਖੈ ਕੀਤਾ ਆਪਣਾ। ਭਾਵੈ ਸੋਈ ਕਰਸੀ। ਜੋ ਬਾਦਸ਼ਾਹ ਬਾਬਾ ਸਾਹਿਬ। ਦਾ ਸੰਤੋਖ ਸਰਬ ਬਾਚੋ ਕੀਤਾ ਗਾਲ ਕੁਆਰੀ ਕਾਇਆ।
ਤਸਵੀਰ ਦੇਖ ਰਹੇ ਹੋ ਤੁਸੀਂ ਸ਼ਹੀਦਾਂ ਸਾਹਿਬ ਜੀ ਦੀ।
ਆਏ ਬੰਦ ਸਾਲ ਸਮਾਧੀ।
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਨ।
ਆਦੇ ਆਦੇ
ਇਹ ਦੇਖ ਰਹੇ ਹੋ ਤੁਸੀਂ ਰੋਡ ਦੇ ਉੱਤੇ ਸੰਗਤ ਬੈਠੀ ਹੈ ਬਾਹਰਲੇ ਬੰਨੇ।
ਜੁਗ ਕੋਵੇ ਭੁਗਤ ਗਿਆ ਕਿਆ ਕਰਦਾਰ।
ਅਜੇ ਗੇਟ ਦੂਰ ਹੈ, ਤੁਹਾਨੂੰ ਗੇਟ ਦੇ ਕੋਲ ਵੀ ਆਪਾਂ ਲੈ ਕੇ ਜਾਣਾ, ਤੁਹਾਨੂੰ ਉੱਥੇ ਤੱਕ ਵੀ ਖੜਾਂਗੇ।
ਆਪ ਦਾ ਪਿਤਾ ਜਾਗੀ। ਤੇ ਜੋਗ ਜੋਗ ਜੋ ਕਾਜ ਲਾਵੈ।
ਲਗਾਤਾਰ ਤਸਵੀਰਾਂ ਤੁਹਾਡੇ ਨਾਲ Kisan majdur sachTV ਤੋਂ।
ਆਦਿ ਆਦੇ ਜੁਗ ਕੋਵੇ ਕਮਾਈ ਜੁਟ ਵਿਆਈ।
ਵੱਡੀ ਗਿਣਤੀ ਵਿੱਚ ਸੰਗਤ ਹਰ ਇਤਵਾਰ ਦੇ ਇਤਵਾਰ ਦਰਸ਼ਨ ਕਰਨ ਨੂੰ ਨਤਮਸਤਕ ਹੋਣ ਆਉਂਦੀ ਹੈ, ਆਪਣੀਆਂ ਆਸਥਾ ਮੁਰਾਦਾਂ ਜੋ ਪੂਰੀਆਂ ਕਰਨ ਆਉਂਦੀ ਹੈ।
ਜਿਤ ਭਾਵੈ ਤਿਵੈ ਚਲਾਵੈ, ਉਹ ਵੇਖੈ ਉਹਨਾਂ ਨਜ਼ਰ ਆਵੈ।
ਵੀ ਦੇਖੋ, ਰੋਡ ਦੇ ਉੱਤੇ ਸੰਗਤ ਚੁਪਹਿਰਾ ਸਾਹਿਬ ਕੱਟ ਰਹੀ।
ਆਦਿ ਸਦਾਇਆ ਦੇ ਜਿਸ ਕੇ ਕੋਵੇ ਸਿਆਸਤ ਲੋਏ ਲੋਏ ਭੰਡਾਰ।
ਦੇਖ ਰਹੇ ਹੋ ਤੁਸੀਂ ਤਸਵੀਰਾਂ ਲਾਈਵ।
ਕਰ ਕਰ ਦੇਖੈ ਸਿਰਜਣਹਾਰ। ਆਦਿ ਸਦਾਇਆ ਦੇ
ਅਟੁੱਟ ਸੰਗਤ,
ਜਿਸ ਕੇ ਕੋਵੇ ਤਿਸ ਤੁਝੀ ਫੌਨ ਲੱਖ ਹੋਵੈ।
ਗੁਰੂ ਸਾਹਿਬ ਜੀ ਦੀ ਕਿਰਪਾ, ਬਾਬਾ ਦੀਪ ਸਿੰਘ ਜੀ ਦੀ ਕਿਰਪਾ, ਅਕਾਲ ਪੁਰਖ ਦੀ ਕਿਰਪਾ।
ਲਾਲਾ ਕਿਹੜਾ ਆਖੀਐ ਏਕ ਰਾਇ ਮਦਵਾੜਿਆ।
ਪੌੜੀਆਂ ਦੇ ਵਿੱਚ ਬੈਠੇ ਹੋਏ ਨੇ, ਬੇਸਮੈਂਟ ਦੇ ਵਿੱਚ ਬੈਠੇ ਹੋਈ ਹੈ ਸੰਗਤ।
ਸੁਰ ਬਨਾਇਆ ਆਕਾਸ਼ ਕੀ ਨਾਨਕ ਦੀ ਪਾਈਐ।
ਆਪਣੀਆਂ ਆਸਾਂ ਮੁਰਾਦਾਂ ਇੱਥੋਂ ਪੂਰੀਆਂ ਕਰਕੇ ਜਾਂਦੇ ਨੇ।
ਆਖਨ ਜੋਤ ਮੇ ਨਾ ਜੋਰ, ਜੋ ਨਾ ਜੋ ਮਰਨ ਨਾ ਜੋਰ, ਜੋ ਨਾ ਸੁਤੀ ਗਿਆਨ ਵਿਚਾਰ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਪੂਰੀਆਂ ਕਰਦੇ ਨੇ ਆਸਾਂ ਮੁਰਾਦਾਂ ਉਹਨਾਂ ਦੀਆਂ। ਆਪਾਂ ਪਹੁੰਚ ਕੋਲੇ ਗੇਟ ਕੋਲੇ, ਦੇਖ ਰਹੇ ਹੋ ਸੰਗਤ ਦਾ ਹੜ੍ਹ ਅਟੁੱਟ ਹੈ।
ਜੈ ਸੁਣ ਕਰੇ ਕਿਆ ਕਰੇ, ਰਾਤੀ ਗੁੱਤੀ ਚਿੱਤੀ ਵਾਰ। ਜਿਸੇ ਧਰਤੀ ਤਾਪ ਕੀ ਧਰਮਸਾਲ, ਜਿਸ ਕੇ ਨਾਮ ਅਨੇਕ ਅਨੰਤ।
ਹਰ ਇਤਵਾਰ ਦੇ ਇਤਵਾਰ ਦਰਸ਼ਨ ਕਰਵਾਉਣੇ ਹਾਂ ਤੁਹਾਨੂੰ
ਸੱਚਾ ਸੱਚਾ ਦਰਬਾਰ,
ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਖੰਡੇ ਵਾਲੇ ਦਾ ਦਰਬਾਰ ਦੇ।
ਸਤਰੀ ਕਰਮ ਪਵੈ ਨਿਸ਼ਾਨ। ਨਾਨਕ ਗਿਆ ਜਾ ਪੈ ਜਾਏ, ਧਰਮ ਖੰਡ ਕਾ ਹੋ ਧਰਮ।
ਅਟੁੱਟ ਸੰਗਤ
ਜਿਸੇ ਪਉ ਪਾਣੀ ਵੈ ਸੰਤਰ, ਜਿਸੇ ਪਰਮੈ ਘਾਟ ਘੜੀਐ।
ਦਰਸ਼ਨ ਕਰ ਸਕਦੇ ਹੋ ਸੰਗਤ ਦੇ ਵੀ ਤੁਸੀਂ, ਅਟੁੱਟ ਹੈ ਜੋ ਆਪਣੀਆਂ ਆਸਾਂ ਮੁਰਾਦਾਂ ਇੱਥੋਂ ਪੂਰੀਆਂ ਕਰਵਾ ਕੇ ਜਾਂਦੇ ਨੇ।
ਜਿਸੇ ਕਰਮ ਭੂਮੀ ਮੇਘ ਕੀਤੇ, ਕੀਤੇ ਇੰਦਰ ਚੰਦ ਸੂਰ ਕੀਤੇ, ਕੀਤੇ ਸਿੱਧ ਬੁੱਧ ਨਾਥ ਕੀਤੇ, ਕੀਤੇ ਦੇਵ ਦਾਨਵ ਮੁੰਨ ਕੀਤੇ, ਕੀਤੀਆਂ ਖਾਣੀ ਕੀਤੀਆਂ ਬਾਣੀ, ਕੀਤੀਆਂ ਸੁਤੀ ਸੇਵ ਕੀਤੇ।
ਬਾਣੀ ਪੜ੍ਹ ਕੇ ਬੜੇ ਬੜੇ ਲੋਕਾਂ ਦੇ ਜੋ ਅੜੇ ਕੰਮ ਨੇ ਇੱਥੋਂ ਦੂਰ ਹੋਏ ਨੇ ਇਸ ਦਰਬਾਰ ਤੋਂ, ਕਿਉਂਕਿ ਸਿਮਰਨ ਬਾਣੀ ਪੜ੍ਹਦਿਆਂ ਹੀ ਸਾਰਾ ਕੁਝ ਮਿਲਦਾ ਹੈ। ਬਾਬਾ ਦੀਪ ਸਿੰਘ ਜੀ ਨੇ ਵੀ ਬੜੀ ਤਗੜੀ ਭਗਤੀ ਸੀ, ਜੋ ਉਹਨਾਂ ਨੇ ਭਗਤੀ ਕਰਕੇ
ਗਿਆਨ ਖੰਡ ਮੈਂ ਗਿਆਨ ਮੁਜੰਡ,
ਇੰਨਾ ਕੁ ਜ਼ਿਆਦਾ ਤਪ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਲੀ ਤੇ ਸੀਸ ਰੱਖ ਕੇ ਵੀ ਲੜੇ ਸਨ।
ਧਰਮ ਖੰਡ ਕੀ ਬਾਣੀ ਰੂਪ। ਰਾਮ ਕੀਆਂ ਕਲਾ ਸੁਣਿਆ ਨਾ ਜਾਏ,
ਧੰਨ ਧੰਨ ਬਾਬਾ ਦੀਪ ਸਿੰਘ ਜੀ ਅਨੋਖੇ ਸ਼ਹੀਦ ਸਨ।
ਕਿਆ ਕਰਿਆ ਤੁਮ ਕਰਮ ਖੰਡ ਕੀ ਬਾਣੀ ਜੋਰ, ਕਿਥੈ ਜੋਤ ਮਹਾਬਲ ਜ਼ੋਰ,
ਇਤਿਹਾਸ ਤੋਂ ਤੁਸੀਂ ਚੰਗੀ ਤਰ੍ਹਾਂ ਜਾਣੂ ਹੈ ਬਾਬਾ ਦੀਪ ਸਿੰਘ ਜੀ ਤੋਂ। ਅਟੁੱਟ ਸੰਗਤ, ਅਟੁੱਟ ਸੰਗਤ ਲਗਾਤਾਰ ਤੁਸੀਂ ਦੇਖ ਰਹੇ ਹੋ।
ਕਿਥੈ ਸਿੱਧੋ ਸਿੱਧਾ ਬ੍ਰਹਮਾ ਮਾਹੇ, ਨਾ ਮਨ ਨ ਤਾਗੇ ਜਾਹੇ।
Kisan majdur sachTV ਤੋਂ ਤੁਹਾਡੇ ਨਾਲ ਬਣੇ।
ਕਿਥੈ ਭਗਵਤਾ ਨੂਰ, ਸੱਚ ਗਾਣ ਵਸੈ ਨਿਰੰਕਾਰ।
ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਆਪਣੀਆਂ ਆਸਾਂ ਮੁਰਾਦਾਂ ਨੂੰ ਪੂਰੇ ਕਰਦੇ ਹਨ। ਤੁਸੀਂ ਲਗਾਤਾਰ ਬਣੇ ਰਹੋ, ਤੁਹਾਡੇ ਨਾਲ ਇਸ ਤਰ੍ਹਾਂ ਹੀ ਲਾਈਵ ਹੁੰਦੇ ਰਵਾਂਗੇ।
ਕਿਥੈ ਕਣ ਮੰਡਲ ਵਡ ਕਿਥੈ ਲੋ ਲੋ।
ਦਰਸ਼ਨ ਕਰੋ ਜੀ ਖੰਡੇ ਵਾਲੇ ਦਰਬਾਰ ਦੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਰਬਾਰ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਲਦੇ ਹਾਂ। ਹਰ ਇਤਵਾਰ ਦੇ ਇਤਵਾਰ ਦਰਸ਼ਨ ਕਰਿਆ ਕਰੋ ਸਾਡੇ ਚੈਨਲ ਤੋਂ Kisan majdur sachTV। Subscribe ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਗੁਰੂ ਦੀ ਗੱਲ ਹਰ ਇੱਕ ਸ਼ਖਸ ਤੱਕ ਪਹੁੰਚਣੀ ਚਾਹੀਦੀ ਆ। ਵੱਧ ਤੋਂ ਵੱਧ ਗੁਰੂ ਦੇ ਨਾਲ ਜੁੜੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਦੁੱਖਾਂ ਕਲੇਸ਼ਾਂ ਦਾ ਨਾਸ਼ ਬਾਣੀ ਪੜ੍ਹ ਕੇ ਹੁੰਦਾ ਹੈ। ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹਿਆ ਕਰੋ ਤੇ ਦੁੱਖਾਂ ਕਲੇਸ਼ਾਂ ਦਾ ਨਾਸ਼ ਆਪਣੇ ਆਪ ਹੀ ਹੋ ਜਾਣਾ। ਭਾਈ ਬੇਨਤੀਆਂ ਹੈ ਤੁਹਾਡੇ ਅੱਗੇ ਕਿ ਗੁਰੂ ਦਾ ਪ੍ਰਚਾਰ ਵੱਧ ਤੋਂ ਵੱਧ ਕਰਿਆ ਕਰੋ ਤੇ ਆਪਣੇ ਧਰਮ ਨੂੰ ਛੱਡ ਕੇ ਹੋਰ ਧਰਮਾਂ ਦੇ ਵਿੱਚ ਬਿਲਕੁਲ ਵੀ ਨਾ ਜਾਓ। ਤੇ ਤੁਸੀਂ ਲਗਾਤਾਰ ਜੋ ਤਸਵੀਰਾਂ ਦੇਖ ਰਹੇ ਹੋ ਤੁਸੀਂ ਅੰਮ੍ਰਿਤਸਰ ਤੋਂ ਖੰਡੇ ਵਾਲੇ ਜੀ ਦਾ ਦਰਬਾਰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਸ਼ਹੀਦਾਂ ਸਾਹਿਬ ਜੀ ਤੋਂ। Kisan majdur sachTV ਦੇ ਨਾਲ ਲਗਾਤਾਰ ਬਣੇ ਰਹੋ ਤੁਸੀਂ, ਤੁਹਾਨੂੰ ਹੋਰ ਵੀ ਤਸਵੀਰਾਂ ਲਾਈਵ ਦਿਖਾਵਾਂਗੇ। ਅਟੁੱਟ ਸੰਗਤ ਦਾ ਇਕੱਠ ਦੇਖ ਰਹੇ ਹੋ ਤੁਸੀਂ। ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਗੁਰੂ ਮਹਾਰਾਜ ਦਾ ਜਾਪ ਕਰਦੇ ਹੋਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਸੰਗਤ, ਇਹ ਅੰਦਰ ਦੀ ਤਸਵੀਰ ਹੈ, ਦੇਖ ਸਕਦੇ ਹੋ ਤਸਵੀਰਾਂ ਤੁਸੀਂ। ਸੰਗਤ ਦੇਖ ਸਕਦੇ ਹੋ ਤੁਸੀਂ, ਅਟੁੱਟ ਸੰਗਤ ਹੈ। ਗੁਰੂ ਦੇ ਘਰ ਕਿਸੇ ਗੱਲ ਦਾ ਘਾਟਾ ਨਹੀਂ। ਇੱਥੋਂ ਹਰ ਤਰ੍ਹਾਂ ਦੀਆਂ ਬਖਸ਼ਿਸ਼ਾਂ ਹੁੰਦੀਆਂ ਹਨ, ਬਖਸ਼ਿਸ਼ਾਂ ਮਿਲਦੀਆਂ ਹਨ। ਭਾਈ ਜੋ ਸੱਚੇ ਦਿਲੋਂ ਗੁਰੂ ਘਰ ਆਉਂਦਾ ਹੈ, ਉਹਨੂੰ ਬਖਸ਼ਿਸ਼ਾਂ ਦੀ ਰਹਿਮਤ ਮਿਲਦੀ ਹੈ, ਦੁੱਖਾਂ ਕਲੇਸ਼ਾਂ ਦਾ ਨਾਸ਼ ਮਿਲਦਾ ਹੈ। ਵਾਹਿਗੁਰੂ ਦਾ ਜਾਪ ਕਰਦੀ ਹੋਈ ਅਟੁੱਟ ਸੰਗਤ। ਸ਼ਹੀਦਾਂ ਸਾਹਿਬ ਤੋਂ ਤੁਹਾਡੇ ਨਾਲ ਬਣੇ ਹਾਂ। ਇਤਵਾਰ ਦਾ ਦਿਨ ਹੈ। ਦੇਖੋ ਅਟੁੱਟ ਸੰਗਤ ਦਾ ਇਕੱਠ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ, ਜੋ ਬਾਣੀ ਪੜ੍ਹਨ ਵਾਸਤੇ, ਚੁਪਹਿਰਾ ਸਾਹਿਬ ਕੱਟਣ ਵਾਸਤੇ ਆਏ ਨੇ। ਇਤਵਾਰ ਦੇ ਇਤਵਾਰ ਤੁਹਾਡੇ ਨਾਲ ਲਾਈਵ ਹੁੰਨੇ ਆ ਬਾਬਾ ਜੀ ਦੇ ਸੰਗਤ ਦੇ ਦਰਸ਼ਨ ਕਰਾਉਣ ਵਾਸਤੇ। ਇੱਥੇ ਕਿ ਉੱਪਰ ਤੱਕ ਵੀ ਤੁਸੀਂ ਦੇਖ ਰਹੇ ਹੋ ਕਿ ਸੰਗਤ ਹੀ ਸੰਗਤ ਹੈ। ਅਟੁੱਟ ਸੰਗਤ ਦਾ ਇਕੱਠ, ਠਾਠਾਂ ਮਾਰਦਾ ਸੰਗਤ ਦਾ ਇਕੱਠ ਤੁਹਾਡੀ ਨਜ਼ਰ 'ਚ ਜੇ ਆ ਰਿਹਾ ਹੋਵੇ ਤਾਂ ਉਹ ਦੂਰ ਵੀ ਦੇਖ ਸਕਦੇ ਹੋ ਤੁਸੀਂ ਕਿ ਉੱਪਰ ਵੀ ਸੰਗਤ ਹੈ। ਉਹ ਸਾਹਮਣੇ ਦੇਖ ਸਕਦੇ ਹੋ ਉੱਪਰ ਵੀ ਸੰਗਤ ਹੈ। ਦੂਰ ਦੂਰ ਤੱਕ ਕੋਈ ਵੀ ਐਸੀ ਜਗ੍ਹਾ ਨਹੀਂ ਕਿ ਜਿੱਥੇ ਸੰਗਤ ਦਾ ਇਕੱਠ ਠਾਠਾਂ ਮਾਰਦਾ ਨਾ ਹੋਵੇ। ਗੁਰੂ ਮਹਾਰਾਜ ਦੇ ਘਰ ਆਪਣੀਆਂ ਭੁੱਲਾਂ ਬਖਸ਼ਾਉਣ ਆਉਂਦੇ ਨੇ, ਬਾਣੀ ਗੁਰੂ ਮਹਾਰਾਜ ਦੀ ਪੜ੍ਹਦੇ ਨੇ। ਭਾਈ ਇਸ ਵੀਡੀਓ ਨੂੰ, ਜੋ ਧਾਰਮਿਕ ਵੀਡੀਓ ਹੁੰਦੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਗਾਂਹ ਤੱਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੋ ਵੱਧ ਤੋਂ ਵੱਧ ਅੱਗੇ ਦੁਨੀਆ ਤੱਕ ਪਹੁੰਚੇ ਤੇ ਧਾਰਮਿਕ ਆਪਣੇ ਗੁਰੂਆਂ ਦਾ ਪ੍ਰਚਾਰ ਹੋ ਸਕੇ, ਆਪਣੀ ਬਾਣੀ ਦਾ ਪ੍ਰਚਾਰ ਹੋ ਸਕੇ। ਕਿਉਂਕਿ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਤੁਸੀਂ ਕਿ ਆਪਣੀ ਬਾਣੀ ਦੇ ਪ੍ਰਚਾਰ ਘੱਟ ਹੋਣ ਕਾਰਨ ਜੋ ਲੋਕ ਧਰਮ ਪਰਿਵਰਤਨ ਕਰ ਰਹੇ ਨੇ, ਉਹ ਬਹੁਤ ਹੀ ਮਾੜੀ ਗੱਲ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਦੁਨੀਆ ਨੂੰ ਸਿੱਖ ਪੰਥ ਦੇ ਨਾਲ ਜੋੜਿਆ ਜਾਵੇ, ਗੁਰਸਿੱਖੀ ਦੇ ਨਾਲ ਜੋੜਿਆ ਜਾਵੇ ਤੇ ਗੁਰੂ ਗੁਰੂ ਸਾਹਿਬ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੋੜਿਆ ਜਾਵੇ। ਅਸੀਂ ਕੋਸ਼ਿਸ਼ ਵੱਡੀ ਇਹ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਜ਼ਰੂਰ ਦਿਆ ਕਰੋ। ਚੈਨਲ ਨੂੰ ਲਾਈਕ, ਸ਼ੇਅਰ ਕਰਕੇ ਤੇ ਸਬਸਕ੍ਰਾਈਬ ਕਰਕੇ ਗਾਂਹ ਤੋਂ ਗਾਂਹ ਚੈਨਲ ਸ਼ੇਅਰ ਕਰਿਆ ਕਰੋ ਕਿ ਤੁਹਾਡੀ ਹੀ ਮਿਹਰ ਦੇ ਨਾਲ ਇਹ ਸਾਰਾ ਕੁਝ ਚੱਲਣਾ ਹੈ। ਦੂਰ ਦੂਰ ਤੱਕ ਤੁਸੀਂ ਦੇਖ ਰਹੇ ਹੋ ਸ਼ਹੀਦਾਂ ਸਾਹਿਬ ਤੋਂ ਦੂਰੋਂ ਦੂਰੋਂ ਤੱਕ ਦੁਨੀਆ ਸੰਗਤ ਆਉਂਦੀ ਹੈ ਆਪਣੀ ਨਤਮਸਤਕ ਹੋਣ ਵਾਸਤੇ, ਆਪਣੀਆਂ ਭੁੱਲਾਂ ਨੂੰ ਬਖਸ਼ਾਉਣ ਵਾਸਤੇ। ਲਗਾਤਾਰ ਬਣੇ ਰਹੋ ਤੁਸੀਂ। ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਟੁੱਟ ਸੰਗਤ ਦਾ ਇਕੱਠ ਤੁਹਾਨੂੰ ਵੇਖਣ ਨੂੰ ਮਿਲੇਗਾ।
ਸਭ ਵਸ ਕਰ ਦੀਨੇ ਬਾਦਸ਼ਾਹ, ਸ਼ਾਹ ਸਭ ਵਸ ਕਰ ਦੀਨੇ ਬਾਦਸ਼ਾਹ, ਸ਼ਾਹ ਸਭ ਵਸ ਕਰ।